ਆਓ ਕਹਾਣੀ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਅੱਗੇ ਆਪਾਂ ਕਹਾਣੀ 'ਚ ਪੜ੍ਹਿਆ ਸੀ, ਬਚਿੱਤਰ ਸਿੰਘ ਦੀ ਪਤਨੀ ਕਹਿੰਦੀ, ਛੋਟੀ ਦੇ ਬਾਪੂ, ਉਹ ਰੰਗ ਵਾਲੇ ਕਾਰੀਗਰ ਆਏ ਸੀ। ਬਚਿੱਤਰ ਸਿੰਘ ਕਹਿੰਦਾ, ਅੱਛਾ, ਕੀ ਕਹਿੰਦੇ ਫਿਰ, ਕਦੋਂ ਤੱਕ ਕਰ ਦੇਣਗੇ ਰੰਗ ਸੰਦੂਖ ਨੂੰ? ਬਚਿੱਤਰ ਸਿੰਘ ਦੀ ਪਤਨੀ ਕਹਿੰਦੀ, ਓਹੋ, ਇੱਕੋ ਦਮ ਇੰਨੇ ਸਵਾਲ, ਸਾਹ ਤਾਂ ਲੈ ਲਓ ਜਰਾ, ਪਹਿਲਾਂ ਮੇਰੀ ਪੂਰੀ ਗੱਲ ਤਾਂ ਸੁਣ ਲਓ। ਬਚਿੱਤਰ ਸਿੰਘ ਕਹਿੰਦਾ, ਅੱਛਾ ਅੱਛਾ ਜੀ, ਚਲੋ ਦੱਸੋ ਜਲਦੀ ਕੇ ਕੀ ਕਹਿੰਦੇ ਰੰਗ ਵਾਲੇ ਕਾਰੀਗਰ? ਬਚਿੱਤਰ ਸਿੰਘ ਦੀ ਪਤਨੀ ਕਹਿੰਦੀ, ਛੋਟੀ ਦੇ ਬਾਪੂ, ਉਹਨਾਂ ਨੇ ਤੁਹਾਨੂੰ ਘਰੇ ਬੁਲਾਇਆ ਹੈ, ਤੁਸੀਂ ਉਹਨਾਂ ਕੋਲ ਘਰ ਜਾ ਕੇ ਆਓ, ਸਾਨੂੰ ਤਾਂ ਉਹ ਕੁਝ ਨਹੀਂ ਦੱਸ ਕੇ ਗਏ। ਬਚਿੱਤਰ ਸਿੰਘ ਕਹਿੰਦਾ, ਕੁਝ ਸੋਚਦਾ, ਫਿਰ ਕਹਿੰਦਾ ਕਿ ਚੱਲ ਚੰਗਾ, ਮੈਂ ਜਾ ਆਉਣਾ ਉਹਨਾਂ ਕਾਰੀਗਰਾਂ ਦੇ ਘਰ। ਬਚਿੱਤਰ ਦੀ ਪਤਨੀ ਕਹਿੰਦੀ, ਠੀਕ ਆ ਜੀ, ਜਾ ਆਓ। ਬਚਿੱਤਰ ਸਿੰਘ ਕਹਿੰਦਾ, ਕਾਰੀਗਰਾਂ ਕੋਲ ਚਲਾ ਜਾਂਦਾ ਹੈ ਅਤੇ ਨਾਲ ਹੀ ਸੋਚਦਾ, ਕਿਤੇ ਰੰਗ ਕਰਨ ਨੂੰ ਜਵਾਬ ਹੀ ਨਾ ਦੇ ਦੇਣ, ਫਿਰ ਕੀ ਕਰਾਂਗਾ? ਐਵੇਂ ਸੋਚਦਾ ਸੋਚਦਾ ਬਚਿੱਤਰ ਸਿੰਘ ਕਾਰੀਗਰਾਂ ਦੇ ਘਰ ਪਹੁੰਚ ਜਾਂਦਾ ਹੈ। ਕਾਰੀਗਰ ਕਹਿੰਦਾ, ਬਚਿੱਤਰ ਸਿੰਘ ਨੂੰ ਆਉਂਦੇ ਨੂੰ ਦੇਖ ਕੇ ਕਹਿੰਦਾ, ਆਓ ਸਰਦਾਰ ਜੀ, ਬੈਠੋ, ਹੋਰ ਸਭ ਕੰਮ ਠੀਕ ਠਾਕ ਚੱਲ ਰਹੇ ਨੇ? ਬਚਿੱਤਰ ਸਿੰਘ ਕਹਿੰਦਾ, ਹਾਂ ਭਾਈ, ਸਭ ਵਧੀਆ, ਤੁਸੀਂ ਦੱਸੋ ਕਿਵੇਂ ਹੈ ਤੁਹਾਡਾ ਕੰਮ ਧੰਦਾ? ਕਾਰੀਗਰ ਕਹਿੰਦਾ, ਬਸ ਜੀ, ਵਾਹਿਗੁਰੂ ਦੀ ਕਿਰਪਾ ਨਾਲ ਸਭ ਵਧੀਆ ਵਾ। ਬਚਿੱਤਰ ਸਿੰਘ ਕਹਿੰਦਾ, ਭਾਈ ਕਿਵੇਂ ਤੁਸੀਂ ਘਰ ਗਏ ਸੀ, ਕਿਵੇਂ ਲੱਗਾ ਤੁਹਾਨੂੰ ਸੰਦੂਖ, ਕਦੋਂ ਤੱਕ ਰੰਗ ਕਰ ਦਿਓਗੇ? ਕਾਰੀਗਰ ਕਹਿੰਦਾ, ਸਰਦਾਰ ਜੀ, ਸੰਦੂਕ ਤਾਂ ਬਹੁਤ ਵਧੀਆ, ਉਸ ਨੂੰ ਰੰਗ ਕਰਨ ਨੂੰ ਕੀ ਹੋਇਆ, ਬਿਲਕੁਲ ਨਵਾਂ ਸੰਦੂਕ ਲੱਗ ਰਿਹਾ, ਤੁਹਾਨੂੰ ਕੌਣ ਕਹਿੰਦਾ ਕਿ ਸੰਦੂਕ ਨੂੰ ਰੰਗ ਦੀ ਲੋੜ ਆ? ਹਾਂ, ਬਸ ਇੱਕ ਦੋ ਚੀਜ਼ਾਂ ਜ਼ਰੂਰ ਨਵੀਆਂ ਪੈ ਜਾਣਗੀਆਂ, ਉਹ ਅਸੀਂ ਪਾ ਦੇਵਾਂਗੇ। ਬਚਿੱਤਰ ਸਿੰਘ ਕਹਿੰਦਾ, ਅੱਛਾ, ਫਿਰ ਜਿਹੜੀਆਂ ਚੀਜ਼ਾਂ ਪੈਂਦੀਆਂ ਨੇ ਪਾ ਦਿਓ, ਜੇਕਰ ਸ਼ਹਿਰ 'ਚ ਮਿਲਣਗੀਆਂ ਤਾਂ ਮੈਨੂੰ ਦੱਸ ਦਿਓ, ਮੈਂ ਲਿਆ ਕੇ ਦੇ ਦਿੰਦਾ। ਕਾਰੀਗਰ ਕਹਿੰਦਾ, ਠੀਕ ਆ ਸਰਦਾਰ ਜੀ, ਤੁਸੀਂ ਲਿਆ ਦਿਓ, ਫਿਰ ਅਸੀਂ ਪਾ ਦੇਵਾਂਗੇ, ਪਰੰਤੂ ਰੰਗ ਕਰਨ ਦੀ ਕੋਈ ਲੋੜ ਨਹੀਂ, ਐਵੇਂ ਹੀ ਸਰ ਜਾਊਗਾ। ਬਚਿੱਤਰ ਸਿੰਘ ਕਹਿੰਦਾ, ਨਹੀਂ ਭਾਈ, ਰੰਗ ਤਾਂ ਜ਼ਰੂਰ ਕਰੋ, ਰੰਗ ਨਾਲ ਸੰਦੂਕ ਸੋਹਣਾ ਹੋ ਜਾਊਗਾ। ਕਾਰੀਗਰ ਕਹਿੰਦਾ, ਪਰ ਸਰਦਾਰ ਜੀ, ਸੰਦੂਖ ਤਾਂ ਬਹੁਤ ਵਧੀਆ ਪਿਆ ਵਾ, ਅਸੀਂ ਤਾਂ ਇਹੀ ਕਹਿੰਦੇ ਹਾਂ ਕਿ ਰੰਗ ਦੀ ਲੋੜ ਨਹੀਂ। ਬਚਿੱਤਰ ਸਿੰਘ ਕਹਿੰਦਾ, ਨਹੀਂ ਭਾਈ, ਬੇਸ਼ੱਕ ਵਧੀਆ ਪਿਆ, ਪਰ ਮੈਂ ਤਾਂ ਫਿਰ ਵੀ ਰੰਗ ਕਰਵਾਉਣਾ। ਤੁਸੀਂ ਇਵੇਂ ਦੱਸੋ, ਤੁਹਾਨੂੰ ਕਿੰਨੇ ਪੈਸੇ ਚਾਹੀਦੇ ਹਨ ਰੰਗ ਕਰਨ ਲਈ? ਮੈਂ ਦੇਣ ਨੂੰ ਤਿਆਰ ਹਾਂ। ਕਾਰੀਗਰ ਕਹਿੰਦਾ, ਠੀਕ ਆ ਸਰਦਾਰ ਜੀ, ਅਸੀਂ ਤਾਂ ਕਰ ਦੇਵਾਂਗੇ। ਤੁਸੀਂ ਇਵੇਂ ਕਰੋ, ਸਾਨੂੰ ਇੱਕ ਫੋਟੋ ਲਿਆ ਦਿਓ ਦਸਾਂ ਗੁਰੂਆਂ ਸਾਹਿਬਾਨਾਂ ਦੀ, ਹੋਰ ਛੋਟਾ ਮੋਟਾ ਸਮਾਨ ਜਿਹਾ ਮੈਂ ਤੁਹਾਨੂੰ ਲਿਖ ਕੇ ਦਿੰਦਾ ਹਾਂ, ਉਹ ਵੀ ਲੈ ਆਇਓ। ਬਚਿੱਤਰ ਸਿੰਘ ਕਹਿੰਦਾ, ਠੀਕ ਆ ਭਾਈ, ਲਿਖ ਦਿਓ, ਮੈਂ ਲਿਆ ਦਿੰਦਾ ਹਾਂ। ਬਚਿੱਤਰ ਸਿੰਘ ਸਮਾਨ ਲੈਣ ਲਈ ਸ਼ਹਿਰ ਚਲਾ ਜਾਂਦਾ ਹੈ ਅਤੇ ਜਲਦੀ ਜਲਦੀ ਸਾਰਾ ਸਮਾਨ ਖਰੀਦ ਕੇ ਵਾਪਸ ਕਾਰੀਗਰਾਂ ਕੋਲ ਆ ਜਾਂਦਾ ਹੈ ਅਤੇ ਕਹਿੰਦਾ ਹੈ ਕਿ ਤੁਸੀਂ ਜਲਦੀ ਜਲਦੀ ਸੰਦੂਖ ਨੂੰ ਰੰਗ ਰੋਗਨ ਕਰਕੇ ਤਿਆਰ ਕਰ ਦੇਵੋ। ਕਾਰੀਗਰ ਕਹਿੰਦਾ, ਤੁਸੀਂ ਟੈਨਸ਼ਨ ਨਾ ਲਵੋ ਸਰਦਾਰ ਜੀ, ਅਸੀਂ 2 ਦਿਨਾਂ ਵਿੱਚ ਸੰਦੂਖ ਨੂੰ ਰੰਗ ਰੋਗਨ ਕਰਕੇ ਤਿਆਰ ਕਰ ਦੇਵਾਂਗੇ। ਬਚਿੱਤਰ ਸਿੰਘ ਕਹਿੰਦਾ, ਠੀਕ ਹੈ ਭਾਈ, ਮੈਂ ਹੁਣ ਘਰ ਚੱਲਦਾ ਹਾਂ, ਤੁਸੀਂ ਵੀ ਘਰ ਆ ਕੇ ਆਪਣਾ ਕੰਮ ਸ਼ੁਰੂ ਕਰ ਦੇਵੋ। ਇੱਕ ਪਿਤਾ ਨੂੰ ਆਪਣੀ ਧੀ ਦੇ ਵਿਆਹ ਦੀ ਬਹੁਤ ਸੋਚ ਹੁੰਦੀ ਹੈ, ਕਿਉਂਕਿ ਇੱਕ ਪਿਤਾ ਆਪਣੀ ਧੀ ਦੀ ਹਰ ਖਵਾਇਸ਼ ਪੂਰੀ ਕਰਨੀ ਚਾਹੁੰਦਾ। ਉਸ ਨੂੰ ਇਵੇਂ ਹੁੰਦਾ ਕਿ ਉਸ ਦੀ ਧੀ ਦੀ ਕੱਲ੍ਹ ਨੂੰ ਕੋਈ ਸਹੁਰੇ ਘਰ ਵਿੱਚ ਜਾ ਕੇ ਤਾਨੇ ਮਿਹਣੇ ਨਾ ਮਾਰੇ ਕਿ ਤੇਰੇ ਪਿਓ ਨੇ ਤੈਨੂੰ ਕੁਝ ਨਹੀਂ ਦਿੱਤਾ, ਤੈਨੂੰ ਕੁਝ ਸਿਖਾਇਆ ਨਹੀਂ। ਇਸ ਕਰਕੇ ਧੀ ਦੇ ਮਾਪੇ ਆਪਣੀ ਧੀ ਨੂੰ ਸਾਰੇ ਸੰਸਕਾਰ ਅਤੇ ਘਰ ਦੀ ਵਰਤੋਂ ਵਾਲੀ ਹਰ ਵਸਤੂ ਦਿੰਦੇ ਹਨ। ਪਰੰਤੂ ਫਿਰ ਵੀ ਕੁਝ ਲੋਕ ਅਜਿਹੇ ਹੁੰਦੇ ਹਨ ਜੋ ਆਪਣੀ ਨੂੰਹ ਦੀ ਨਿੱਕੀ ਨਿੱਕੀ ਗਲਤੀ 'ਤੇ ਵੀ ਉਸ ਨੂੰ ਤਾਨੇ ਮਿਹਣੇ ਦੇਣੋਂ ਨਹੀਂ ਹਟਦੇ। ਇਹੀ ਸਭ ਬਚਿੱਤਰ ਸਿੰਘ ਸੋਚਦਾ ਸੀ ਕਿ ਕਿਤੇ ਕੋਈ ਮੇਰੀ ਧੀ ਨੂੰ ਸਹੁਰੇ ਘਰ ਵਿੱਚ ਇਹ ਨਾ ਕਹਿ ਦੇਵੇ ਕਿ ਤੇਰੇ ਮਾਂ ਪਿਓ ਨੇ ਤੈਨੂੰ ਪੁਰਾਣਾ ਸੰਦੂਖ ਦੇ ਦਿੱਤਾ। ਇਸੇ ਲਈ ਬਚਿੱਤਰ ਸਿੰਘ ਨੇ ਸੰਦੂਕ ਨੂੰ ਰੰਗ ਰੋਗਨ ਕਰਵਾ ਦਿੱਤਾ, ਜਿਸ ਨਾਲ ਸੰਦੂਕ ਪਹਿਲਾਂ ਤੋਂ ਵੀ ਜ਼ਿਆਦਾ ਸੋਹਣਾ ਲੱਗਣ ਲੱਗ ਪਿਆ। ਸੰਦੂਖ ਵਿੱਚ ਪਿੱਤਲ ਦੇ ਕੋਕੇ ਤੇ ਪਿੱਤਲ ਦੀਆਂ ਡੱਬੀਆਂ ਸੋਨੇ ਵਾਂਗ ਚਮਕਣ ਲੱਗ ਪਈਆਂ। ਇਵੇਂ ਲੱਗਦਾ ਸੀ ਜਿਵੇਂ ਸਾਰਾ ਸੰਦੂਕ ਸੋਨੇ ਵਿੱਚ ਜੜਿਆ ਹੋਵੇ। ਸੰਦੂਕ ਦੇ ਛੱਜੇ ਵਿੱਚ ਕਾਰੀਗਰਾਂ ਨੇ 10 ਗੁਰੂ ਸਾਹਿਬਾਨਾਂ ਦੀ ਫੋਟੋ ਜੜ ਦਿੱਤੀ, ਜੋ ਸੰਦੂਕ ਨੂੰ ਹੋਰ ਵੀ ਵਧੀਆ ਦਿੱਖ ਦੇ ਰਹੀ ਸੀ। ਜਿਹੜਾ ਕੋਈ ਸੰਦੂਕ ਦੇਖਦਾ ਸੀ, ਬਸ ਦੇਖਦਾ ਹੀ ਰਹਿ ਜਾਂਦਾ। ਸੰਦੂਕ ਨੂੰ ਇੰਨਾ ਸੋਹਣਾ ਬਣਾਇਆ ਦੇਖ ਕੇ ਬਚਿੱਤਰ ਸਿੰਘ ਅਤੇ ਉਸ ਦਾ ਪਰਿਵਾਰ ਬਹੁਤ ਖੁਸ਼ ਹੋਇਆ।
ਦੋਵਾਂ ਘਰਾਂ ਵਿੱਚ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਸਨ। ਘਰ ਦੇ ਸਾਰੇ ਮੈਂਬਰ ਬਹੁਤ ਖੁਸ਼ ਸਨ। ਸੁਖਦੇਵ ਦੀ ਬੀਬੀ ਭੈਣ ਵੀ ਆਪਣੇ ਬੱਚਿਆਂ ਨਾਲ ਵਿਆਹ ਦੀਆਂ ਤਿਆਰੀਆਂ ਕਰਵਾਉਣ ਲਈ ਲਿਆਂਦੀ ਗਈ। ਗੁਰਦਿਆਲ ਕੌਰ ਅਤੇ ਬਚਨੋ ਵੀ ਆਪਣੀ ਦਰਾਣੀ ਦੇ ਆਉਣ ਦੀ ਖੁਸ਼ੀ ਵਿੱਚ ਭੱਜ-ਭੱਜ ਕੇ ਸਾਰੇ ਕੰਮ ਧੰਦੇ ਦੇਖ ਰਹੀਆਂ ਸਨ। ਬੇਬੇ ਵੀ ਸਾਰਿਆਂ ਨੂੰ ਖੁਸ਼ ਦੇਖ ਕੇ ਬਹੁਤ ਖੁਸ਼ ਸੀ ਅਤੇ ਨਾਲ ਨਾਲ ਮਨ ਉਦਾਸ ਸੀ, ਕਿਉਂਕਿ ਹਜੇ ਤੱਕ ਸੀਤੋ ਘਰ ਨਹੀਂ ਸੀ ਆਈ। ਇੱਕ ਮਾਂ ਲਈ ਸਾਰੇ ਧੀਆਂ ਪੁੱਤ ਇੱਕੋ ਜਿਹੇ ਹੁੰਦੇ ਹਨ, ਜਿਹਨੇ ਉਹਨਾਂ ਵਿੱਚ ਕਿੰਨੇ ਗੁਣ ਔਗਣ ਹੋਣ, ਪਰ ਖੁਸ਼ੀ ਵਿੱਚ ਇੱਕ ਮਾਂ ਆਪਣੇ ਸਾਰੇ ਬੱਚਿਆਂ ਨੂੰ ਇਕੱਠੇ ਦੇਖਣਾ ਚਾਹੁੰਦੀ ਹੈ। ਇਹੀ ਸਭ ਦੀ ਭਜਨ ਕੌਰ ਵੀ ਆਸ ਕਰਦੀ ਸੀ ਅਤੇ ਪਰਮਾਤਮਾ ਅੱਗੇ ਅਰਦਾਸ ਕਰਦੀ ਸੀ ਕਿ ਪਰਮਾਤਮਾ, ਬੇਸ਼ੱਕ ਕਿਵੇਂ ਵੀ ਆ ਤਾਂ ਸੀਤੋ ਮੇਰੀ ਵੱਡੀ ਨੂੰਹ ਆ, ਮੈਂ ਉਸ ਨੂੰ ਵੀ ਸਾਰੇ ਕਾਰਜ ਵਿਵਹਾਰ ਵਿੱਚ ਸ਼ਾਮਲ ਕਰਨਾ ਚਾਹੁੰਦੀ ਹਾਂ। ਉਸ ਨੂੰ ਕੌਣ ਸਮਝਾਵੇ ਵੀ ਭਲੀਏ ਲੋਕੇ, ਸਭ ਤੋਂ ਪਹਿਲਾਂ ਇਸ ਘਰ ਵਿੱਚ ਤੂੰ ਨੂੰਹ ਬਣ ਕੇ ਆਈ ਸੀ। ਮੈਂ ਉਸ ਸਮੇਂ ਬਹੁਤ ਖੁਸ਼ ਸੀ ਕਿ ਜਦ ਮੈਂ ਆਪਣੀ ਵੱਡੀ ਨੂੰਹ ਪੁੱਤ ਦੀ ਪਾਣੀ ਵਾਰ ਕੇ ਪੀਤਾ ਸੀ। ਅੱਜ ਵੀ ਤਾਂ ਮੈਂ ਬਹੁਤ ਖੁਸ਼ ਹਾਂ ਜਦੋਂ ਮੇਰੇ ਤਿੰਨੇ ਪੁੱਤ ਵਿਆਹੇ ਗਏ ਅਤੇ ਸੁਖਦੇਵ ਦੇ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਸਨ। ਆਪਣੇ ਵੱਡੇ ਨੂੰਹ ਪੁੱਤ ਦੀ ਥਾਂ ਹੋਰ ਕੋਈ ਨਹੀਂ ਲੈ ਸਕਦਾ। ਇਸੇ ਲਈ ਪਰਮਾਤਮਾ, ਤੁਸੀਂ ਸੀਤੋ ਨੂੰ ਸਤਬੁੱਧ ਬਖਸ਼ੋ, ਉਹ ਵੀ ਆਪਣੇ ਸਾਰੇ ਪਰਿਵਾਰ ਨਾਲ ਰਲ ਮਿਲ ਕੇ ਵਿਆਹ ਦੀਆਂ ਤਿਆਰੀਆਂ ਕਰਵਾਵੇ। ਇਵੇਂ ਹੀ ਪਰਮਾਤਮਾ ਅੱਗੇ ਹੱਥ ਜੋੜ ਭਜਨ ਕੌਰ ਗੇਟ ਵੱਲ ਦੇਖਦੀ ਹੈ ਅਤੇ ਖੁਸ਼ ਹੋ ਜਾਂਦੀ ਹੈ, ਕਿਉਂਕਿ ਭਜਨ ਕੌਰ ਨੇ ਜੋ ਅਰਦਾਸ ਕੀਤੀ ਸੀ ਉਹ ਵਾਹਿਗੁਰੂ ਜੀ ਨੇ ਸੁਣ ਲਈ। ਸੀਤੋ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਸੁਖਦੇਵ ਦੇ ਵਿਆਹ ਵਿੱਚ ਖੁਸ਼ੀ-ਖੁਸ਼ੀ ਆ ਗਈ ਅਤੇ ਆ ਕੇ ਸੀਤੋ ਨੇ ਭਜਨ ਕੌਰ ਦੇ ਪੈਰੀਂ ਹੱਥ ਲਾਏ ਅਤੇ ਕਿਹਾ, ਬੇਬੇ ਜੀ, ਮੱਥਾ ਟੇਕਦੀ ਹਾਂ, ਹੋਰ ਕਿਵੇਂ ਆ, ਸਿਹਤ ਠੀਕ ਆ? ਭਜਨ ਕੌਰ ਕਹਿੰਦੀ, ਜਿਉਂਦੀ ਵਸਦੀ ਰਹਿ ਧੀਏ, ਬੁੱਢ ਸੁਹਾਗਣ ਹੋਵੇਂ। ਬੱਚਿਆਂ ਨੂੰ ਆਪਣੀ ਬੁੱਕਲ ਵਿੱਚ ਲੈਂਦੀ ਆ ਅਤੇ ਪਿਆਰ ਦਿੰਦੀ ਹੈ। ਸੀਤੋ ਨੂੰ ਆਈ ਦੇਖ ਕੇ ਗੁਰਦਿਆਲ ਕੌਰ ਅਤੇ ਬਚਨ ਕੌਰ ਵੀ ਬਹੁਤ ਖੁਸ਼ ਹੋ ਜਾਂਦੀਆਂ ਨੇ ਅਤੇ ਕਹਿੰਦੀਆਂ ਹਨ, ਸਤਿ ਸ਼੍ਰੀ ਅਕਾਲ ਭੈਣੇ।
ਗੁਰਦਿਆਲੋ ਅਤੇ ਬਚਨੋ, ਹੋਰ ਕਿਵੇਂ ਹੋ? ਕਿੰਨੀ ਕੁ ਹੋ ਗਈ ਵਿਆਹ ਦੀ ਤਿਆਰੀ? ਗੁਰਦਿਆਲ ਕੌਰ ਅਤੇ ਬਚਨੋ ਕਹਿੰਦੀਆਂ, ਭੈਣੇ ਤੇਰੇ ਬਿਨਾਂ ਅਸੀਂ ਕਿਵੇਂ ਵਿਆਹ ਦੀਆਂ ਤਿਆਰੀਆਂ ਕਰ ਲੈਂਦੇ? ਅਸੀਂ ਤਾਂ ਸਾਰੇ ਤੈਨੂੰ ਉਡੀਕਦੇ ਸੀ ਕਿ ਵੱਡੀ ਭੈਣ ਆਊ ਫੇਰ ਹੀ ਕੁਝ ਕਰਾਂਗੇ। ਸੀਤੋ ਕਹਿੰਦੀ, ਅੱਛਾ ਫਿਰ ਮੈਂ ਤਾਂ ਆ ਗਈ, ਹੁਣ ਚਲੋ ਕਰੀਏ ਫਿਰ ਤਿਆਰੀਆਂ ਵਿਆਹ ਦੀਆਂ। ਇੰਨਾ ਕਹਿ ਕੇ ਸੀਤੋ ਦੀ ਨਿਗਾਹ ਬਾਹਰੋਂ ਆਉਂਦੀ ਬੀਬੀ ਭੈਣ 'ਤੇ ਪੈ ਜਾਂਦੀ ਹੈ ਅਤੇ ਫਿਰ ਭੱਜ ਕੇ ਬੀਬੀ ਭੈਣ ਦੇ ਗਲ ਲੱਗ ਜਾਂਦੀ ਹੈ ਅਤੇ ਕਹਿੰਦੀ ਹੈ, ਹੋਰ ਬੀਬੀ ਨਣਦੇ ਕਿਵੇਂ ਆ? ਕਦੋਂ ਆਈ ਸੀ ਤੇ ਬਾਲ ਬੱਚੇ ਕਿਵੇਂ ਨੇ? ਬੀਬੀ ਭੈਣ ਕਹਿੰਦੀ, ਭਾਬੀ ਮੈਂ ਠੀਕ ਹਾਂ ਤੇ ਬੱਚੇ ਵੀ ਠੀਕ ਹਨ, ਅੱਜ ਹੀ ਸਵੇਰੇ ਆਈ ਸੀ। ਤੁਸੀਂ ਦੱਸੋ ਕਦੋਂ ਕਦੋਂ ਆਏ ਹੋ ਅਤੇ ਨਾਲੇ ਮੇਰਾ ਭਰਾ ਪ੍ਰੀਤਮ ਕਿੱਥੇ ਆ? ਉਹ ਨਹੀਂ ਦਿਖਾਈ ਦੇ ਰਿਹਾ। ਸੀਤੋ ਕਹਿੰਦੀ, ਬੀਬੀ ਨਣਦੇ ਤੇਰੇ ਭਰਾ ਦਾ ਤਾਂ ਤੈਨੂੰ ਪਤਾ ਹੀ ਹੈ, ਉਹ ਕਦੋਂ ਘਰੇ ਖੜ੍ਹਦਾ, ਖੇਤ ਹੀ ਹੋਣਾ, ਹੋਰ ਕਿੱਥੇ ਜਾਣਾ ਉਹਨੇ। ਬੀਬੀ ਭੈਣ ਕਹਿੰਦੀ, ਚੱਲ ਭਾਬੀ ਵਧੀਆ, ਜੇਕਰ ਮੇਰਾ ਭਰਾ ਇੰਨਾ ਕੰਮ ਕਰਦਾ ਤਾਂ ਹੀ ਸਾਰੇ ਘਰ ਦੇ ਖਰਚੇ ਚੱਲਦੇ ਨੇ, ਖੇਤ ਬਿਨਾਂ ਕੀ ਬਣਦਾ ਜੱਟ ਦੇ ਪੁੱਤ ਦਾ। ਸਾਰੇ ਪਰਿਵਾਰ ਵਿੱਚ ਇਸ ਤਰ੍ਹਾਂ ਹੀ ਹਾਸਾ ਮਜ਼ਾਕ ਚੱਲਦਾ ਰਹਿੰਦਾ ਹੈ ਅਤੇ ਇਹ ਸਭ ਦੇਖ ਕੇ ਭਜਨ ਕੌਰ ਬਹੁਤ ਖੁਸ਼ ਹੁੰਦੀ ਹੈ ਅਤੇ ਦੋਵੇਂ ਹੱਥ ਜੋੜ ਕੇ ਪ੍ਰਮਾਤਮਾ ਦਾ ਸ਼ੁਕਰਾਨਾ ਕਰਦੀ ਹੈ ਤੇ ਕਹਿੰਦੀ ਹੈ ਕਿ ਮੇਰੇ ਪਰਿਵਾਰ ਨੂੰ ਹਮੇਸ਼ਾ ਹੱਸਦਾ ਵਸਦਾ ਰੱਖੀਂ ਅਤੇ ਸਭ ਦੀਆਂ ਬੁਰੀਆਂ ਨਜ਼ਰਾਂ ਤੋਂ ਬਚਾ ਕੇ ਰੱਖੀਂ। ਸਾਰਾ ਪਰਿਵਾਰ ਮੁੜ ਇੱਕ ਹੋ ਗਿਆ ਸੀ। ਸਾਰੇ ਘਰ ਵਿੱਚ ਖੁਸ਼ੀਆਂ ਭਰਿਆ ਮਾਹੌਲ ਸੀ। ਸੁਖਦੇਵ ਦੇ ਵਿਆਹ ਲਈ ਗਹਿਣੇ ਬਣਾਏ ਜਾ ਰਹੇ ਸਨ ਅਤੇ ਕੱਪੜੇ ਸਿਉਣ ਲਈ ਘਰ ਵਿੱਚ ਦਰਜੀ ਬਿਠਾ ਦਿੱਤਾ ਸੀ। ਲਾਗੀ ਘਰ ਵਿੱਚ ਕੰਮ ਧੰਦਾ ਕਰਵਾਉਣ ਲਈ ਆ ਗਏ ਸਨ। ਸੁਖਦੇਵ ਦੇ ਨਾਨਕਿਆਂ ਨੂੰ ਵਿਆਹ ਦੀ ਭੇਲੀ ਦੇ ਦਿੱਤੀ। ਹੋਰ ਸਾਰੇ ਸਾਕ ਸੰਬੰਧੀਆਂ ਨੂੰ ਵੀ ਵਿਆਹ ਦੇ ਕਾਰਡ ਦਿੱਤਾ ਗਿਆ। ਵਿਆਹ ਦੇ ਦਿਨ ਨੇੜੇ ਹੀ ਸੀ। ਪੁਰਾਣੇ ਸਮਿਆਂ ਵਿੱਚ ਵਿਆਹ ਵਾਲੇ ਘਰ ਵਿੱਚ ਬਹੁਤ ਦਿਨ ਪਹਿਲਾਂ ਹੀ ਰੌਣਕ ਲੱਗ ਜਾਂਦੀ ਸੀ। ਇਹ ਸਭ ਕੁਝ ਦੇਖਦੇ ਸੁਖਦੇਵ ਘਰ ਘਰ ਸੀ। ਸਾਰਾ ਸ਼ਰੀਕਾ ਕਬੀਲਾ ਇਕੱਠਾ ਹੋ ਗਿਆ ਸੀ ਤੇ ਸਭ ਦੀ ਚੁੱਲ੍ਹੇ ਨਿਆਉਂਦੇ ਸਨ। ਘਰ ਵਿੱਚ ਸਾਰਾ ਦਿਨ ਬੁੱਢੀਆਂ ਕੁੜੀਆਂ ਵੱਲੋਂ ਵਿਆਹ ਵਾਲੇ ਗੀਤ ਗਾਏ ਜਾਂਦੇ। ਹਲਵਾਈ ਆ ਗਏ ਸਨ, ਕੜਾਹੀ ਚੜ੍ਹ ਗਈ ਸੀ। ਹਲਵਾਈ ਨੇ ਛਾਣਨੀ ਤਿਆਰ ਕਰਕੇ ਲੱਡੂ ਲਈ ਬੂੰਦੀ ਤਿਆਰ ਕਰ ਦਿੱਤੀ ਤੇ ਸ਼ਰੀਕੇ ਦੀਆਂ ਸਾਰੀਆਂ ਬੀਬੀਆਂ ਕੁੜੀਆਂ ਇਕੱਠੀਆਂ ਹੋ ਕੇ ਲੱਡੂ ਵੱਟ ਰਹੀਆਂ ਸਨ। ਇੱਕ ਪਾਸੇ ਹਲਵਾਈ ਨੇ ਜਲੇਬੀਆਂ ਤਿਆਰ ਕਰ ਰੱਖੀ ਸਨ। ਸੁਖਦੇਵ ਦੇ ਭਰਾ ਹਰਦੇਵ ਅਤੇ ਬਲਦੇਵ, ਪ੍ਰੀਤਮ ਵਿਆਹ ਦਾ ਸਾਰਾ ਪ੍ਰਬੰਧ ਦੇਖ ਰਹੇ ਸਨ।
ਨਾਲੇ ਆਪਣੇ ਸਾਰੇ ਭਾਈਚਾਰੇ ਨੂੰ ਕਹਿ ਰਹੇ ਸਨ ਕਿ ਘਰੋਂ ਭੁੱਖਾ ਨਾ ਕੋਈ ਜਾਵੇ, ਸਭ ਨੂੰ ਦਾਲ ਰੋਟੀ ਅਤੇ ਮਠਿਆਈ ਖਵਾ ਕੇ ਤੋਰੋ। ਪੁਰਾਣੇ ਸਮਿਆਂ ਵਿੱਚ ਮਠਿਆਈ ਲਈ ਲੱਡੂ, ਜਲੇਬੀ ਹੀ ਹੁੰਦੇ ਸਨ, ਪਰ ਪੂਰੇ ਸ਼ੁੱਧ ਤਰੀਕੇ ਨਾਲ ਤਿਆਰ ਕੀਤੀ ਜਾਂਦੀ ਸੀ। ਹੁਣ ਦੀ ਤਰ੍ਹਾਂ ਨਹੀਂ ਸੀ, 100 ਤਰ੍ਹਾਂ ਦੀ ਮਠਿਆਈ ਹੁੰਦੀ ਸੀ, ਪਰ ਸ਼ੁੱਧ ਕੋਈ ਵੀ ਨਹੀਂ ਸੀ ਹੁੰਦੀ। ਸਾਰਾ ਸ਼ਰੀਕਾ ਇਕੱਠਾ ਹੋ ਕੇ ਦਾਲ ਰੋਟੀ ਤਿਆਰ ਕਰ ਰਿਹਾ ਹੁੰਦਾ। ਸੁਖਦੇਵ ਦੀਆਂ ਭਰਜਾਈਆਂ ਵੀ ਪੂਰੀਆਂ ਸਜੀਆਂ ਧਜੀਆਂ ਵਿਆਹ ਵਿੱਚ ਸਾਰੇ ਕੰਮ ਦੇਖ ਰਹੀਆਂ ਸਨ। ਸੁਖਦੇਵ ਦੀ ਵੱਡੀ ਭੈਣ, ਜਿਸ ਨੂੰ ਸਾਰੇ ਆਦਰ ਸਤਿਕਾਰ ਨਾਲ ਬੀਬੀ ਭੈਣ ਕਹਿੰਦੇ ਸਨ, ਉਸ ਦਾ ਤਾਂ ਧਰਤੀ 'ਤੇ ਪੈਰ ਨਹੀਂ ਲੱਗ ਰਿਹਾ ਸੀ। ਸਭ ਨੂੰ ਭੱਜ-ਭੱਜ ਕੇ ਮਿਲ ਰਹੀ ਸੀ। ਇਹ ਸਭ ਦੇਖ ਕੇ ਭਜਨ ਕੌਰ ਬਹੁਤ ਖੁਸ਼ ਸੀ ਅਤੇ ਪਰਮਾਤਮਾ ਅੱਗੇ ਅਰਦਾਸ ਕਰਦੀ ਰਹਿੰਦੀ, ਪਰਮਾਤਮਾ ਮੇਰੇ ਪੂਰੇ ਪਰਿਵਾਰ ਨੂੰ ਹਮੇਸ਼ਾ ਇਸ ਤਰ੍ਹਾਂ ਹੀ ਖੁਸ਼ ਰੱਖੀਂ। ਨਾਨਕੇ ਦਾਦਕੇ ਇੱਕ ਦੂਜੇ ਨੂੰ ਹੱਸ ਮਖੌਲ ਕਰਦੇ ਹੋਏ ਸਿੱਠਣੀਆਂ ਗਾਉਂਦੀਆਂ ਨੇ, ਜਿਵੇਂ ਕਿ ਮਾਮੀ ਥੋੜ੍ਹਾ ਥੋੜ੍ਹਾ ਖਾਈਂ ਨੀ ਹੈਰਾਨ ਹੋਵੇਂਗੀ, ਮਾਮੀ ਥੋੜ੍ਹਾ ਥੋੜ੍ਹਾ ਖਾਈਂ ਹੈਰਾਨ ਹੋਵੇਂਗੀ, ਇੱਥੇ ਵੈਦ ਨਾ ਹਕੀਮ ਬਦਨਾਮ ਹੋਵੇਂਗੀ, ਇੱਥੇ ਵੈਦ ਨਾ ਹਕੀਮ ਬਦਨਾਮ ਹੋਵੇਂਗੀ, ਮਾਮੀ ਉਸ ਪਿੰਡੋਂ ਆਈ ਜਿੱਥੇ, ਮਾਮੀ ਉਸ ਪਿੰਡੋਂ ਆਈ ਜਿੱਥੇ ਕਿੱਕਰ ਵੀ ਨਾ, ਇਹਨਾਂ ਦੇ ਏਡੇ ਏਡੇ ਪੈਰ, ਪੈਰੀਂ ਛਿੱਤਰ ਵੀ ਨਾ। ਦਾਦਕੀਆਂ ਉਸ ਪਿੰਡੋਂ ਆਈਆਂ ਜਿੱਥੇ ਤੂਤ ਵੀ ਨਾ, ਦਾਦਕੀਆਂ ਉਸ ਪਿੰਡੋਂ ਆਈਆਂ ਜਿੱਥੇ ਤੂਤ ਵੀ ਨਾ, ਇਹਨਾਂ ਦੀ ਬਾਂਦਰ ਵਰਗੀ ਬੂਥੀ ਭੋਰਾ ਰੂਪ ਵੀ ਨਾ, ਇਹਨਾਂ ਦੀ ਬਾਂਦਰ ਵਰਗੀ ਬੂਥੀ ਭੋਰਾ ਰੂਪ ਵੀ ਨਾ। ਇਹਨਾਂ ਦੀ ਬਾਂਦਰ ਵਰਗੀ ਬੂਥੀ ਭੋਰਾ ਰੂਪ ਵੀ ਨਾ। ਨਾਨਕੇ ਦਾਦਕੇ ਇੱਕ ਦੂਜੇ ਨੂੰ ਸਿੱਠਣੀਆਂ ਦੇ ਰਹੇ ਸਨ। ਸਾਰੇ ਬਹੁਤ ਖੁਸ਼ ਸਨ। ਪੁਰਾਣੇ ਸਮਿਆਂ ਵਿੱਚ ਕੋਈ ਵੀ ਇੱਕ ਦੂਜੇ ਦੀ ਗੱਲ ਦਾ ਗੁੱਸਾ ਨਹੀਂ ਕਰਦਾ ਸੀ। ਸਾਰੇ ਪਰਿਵਾਰ ਮਿਲ ਜੁਲ ਕੇ ਹੱਸਦੇ ਖੇਡਦੇ ਰਹਿੰਦੇ ਸਨ। ਬਾਕੀ ਪੁਰਾਣੇ ਸਮਿਆਂ ਵਿੱਚ ਡੀਜੇ ਨਹੀਂ ਹੁੰਦੇ ਸਨ, ਨਾ ਹੀ ਭੰਗੜੇ ਗਿੱਧੇ ਵਾਲੇ ਹੁੰਦੇ ਸਨ। ਸਗੋਂ ਘਰ ਦੇ ਕੋਠੇ ਉੱਪਰ ਦੋ ਮੰਜੇ ਜੋੜ ਕੇ ਸਪੀਕਰ ਲਗਾਏ ਜਾਂਦੇ ਸਨ ਜਾਂ ਘਰ ਦੀਆਂ ਔਰਤਾਂ ਗੀਤ ਗਾਉਂਦੀਆਂ ਸਨ। ਘਰ ਦੇ ਸਾਰੇ ਪਰਿਵਾਰਕ ਮੈਂਬਰ ਗੀਤਾਂ ਤੇ ਸਿੱਠਣੀਆਂ ਨਾਲ ਹੀ ਮਨੋਰੰਜਨ ਕਰਦੇ ਸਨ। ਰਿਸ਼ਤੇਦਾਰਾਂ ਦੇ ਰਹਿਣ ਲਈ ਘਰ ਵਿੱਚ ਹੀ ਪ੍ਰਬੰਧ ਕੀਤਾ ਜਾਂਦਾ ਸੀ ਅਤੇ ਸਾਰੇ ਪਿੰਡ ਵਿੱਚੋਂ ਸ਼ਰੀਕੇ ਦੇ ਨੌਜਵਾਨ ਮੁੰਡੇ ਇਕੱਠੇ ਹੋ ਕੇ ਮੰਜੇ ਬਿਸਤਰੇ ਇਕੱਠੇ ਕਰਦੇ ਸਨ ਅਤੇ ਸਭ ਦੇ ਮੰਜੇ ਬਿਸਤਰਿਆਂ 'ਤੇ ਨਾਮ ਲਿਖਦੇ ਸਨ ਤਾਂ ਕਿ ਕਿਸੇ ਦਾ ਮੰਜਾ, ਕਿਸੇ ਦਾ ਬਿਸਤਰਾ ਆਪਸ ਵਿੱਚ ਬਦਲ ਨਾ ਜਾਵੇ।
ਨਾਨਕੇ ਮਜ਼ਾਕ-ਮਜ਼ਾਕ ਵਿੱਚ ਇੱਕ ਦੂਜੇ ਮੰਜੇ ਤੋੜ ਦਿੰਦੇ ਸਨ, ਜੋ ਬਾਅਦ ਵਿੱਚ ਵਿਆਹ ਵਾਲੇ ਘਰ ਦੇ ਮੈਂਬਰ ਮੰਜੇ ਠੀਕ ਕਰਵਾ ਕੇ ਅਗਲੇ ਨੂੰ ਦੇ ਦਿੰਦੇ ਸਨ। ਹੁਣ ਦੇ ਸਮਿਆਂ ਵਿੱਚ ਤਾਂ ਮੰਜੇ ਬਿਸਤਰੇ ਇਕੱਠੇ ਕਰਨ ਦਾ ਰਿਵਾਜ ਹੀ ਖਤਮ ਹੋ ਗਿਆ। ਹੁਣ ਤਾਂ ਕਿਰਾਏ 'ਤੇ ਗੱਦੇ ਲੈ ਆਉਂਦੇ ਹਨ, ਨਾਲ ਹੀ ਕੰਬਲ ਮਿਲ ਜਾਂਦੇ ਹਨ। ਹੁਣ ਦੇ ਸਮੇਂ ਵਿੱਚ ਨਾ ਹੀ ਪਹਿਲਾਂ ਵਾਲਾ ਮੋਹ ਪਿਆਰ ਹੈ ਅਤੇ ਨਾ ਪਹਿਲਾਂ ਵਾਲਾ ਵਿਆਹ ਸ਼ਾਦੀ ਵਿੱਚ ਇਕੱਠ ਹੁੰਦਾ ਹੈ। ਹੁਣ ਤਾਂ ਪੈਲਸਾਂ ਵਿੱਚ ਜਾ ਕੇ ਇੱਕ ਦਿਨ ਵਿੱਚ ਹੀ ਵਿਆਹ ਹੋ ਜਾਂਦਾ ਹੈ। ਸੁਖਦੇਵ ਦੇ ਘਰ ਪੂਰੀ ਚਹਿਲ ਪਹਿਲ ਸੀ। ਸੁਖਦੇਵ ਦੇ ਭਤੀਜੇ ਭਤੀਜੀਆਂ ਖੁਸ਼ੀ ਵਿੱਚ ਗੀਤ ਗੁਣਗੁਣਾ ਰਹੇ ਸਨ। ਸਾਡੇ ਚਾਚੇ ਦਾ ਵਿਆਹ ਸਾਨੂੰ ਗੋਡੇ ਗੋਡੇ ਚਾਅ, ਸਾਡੇ ਚਾਚੇ ਦਾ ਵਿਆਹ ਸਾਨੂੰ ਗੋਡੇ ਗੋਡੇ ਚਾਅ। ਅੱਜ ਸੁਖਦੇਵ ਦੇ ਘਰ ਰੋਟੀ ਸੀ। ਸਾਰੇ ਦੂਰ ਨੇੜੇ ਦੇ ਰਿਸ਼ਤੇਦਾਰ ਆ ਗਏ ਸਨ। ਪਰ ਸੁਖਦੇਵ ਦਾ ਮਨ ਉਦਾਸ ਹੋ ਜਾਂਦਾ, ਕਿਉਂਕਿ ਸੁਖਦੇਵ ਨੂੰ ਆਪਣੇ ਸਵਰਗ ਸਿਧਾਰ ਗਏ ਬਾਪੂ ਜੀ ਦੀ ਬਹੁਤ ਯਾਦ ਆ ਰਹੀ ਸੀ। ਕਿਉਂਕਿ ਬੇਸ਼ੱਕ ਭੈਣ ਭਰਾ ਕਿੰਨਾ ਵਧੀਆ ਕਰ ਦੇਣ, ਫਿਰ ਵੀ ਇਹ ਖੁਸ਼ੀ ਦੇ ਸਮੇਂ ਵਿੱਚ ਜੇ ਮਾਂ ਜਾਂ ਪਿਓ ਨਾ ਹੋਣ ਤਾਂ ਮਨ ਬਹੁਤ ਉਦਾਸ ਹੁੰਦਾ ਹੈ। ਇਸ ਸਮੇਂ ਸੁਖਦੇਵ ਨੂੰ ਆਪਣੇ ਬਾਪੂ ਦੀ ਕਮੀ ਬਹੁਤ ਮਹਿਸੂਸ ਹੋ ਰਹੀ ਸੀ। ਇਸ ਲਈ ਉਹ ਸਾਰੇ ਪਰਿਵਾਰ ਤੋਂ ਇਕੱਲਾ ਬੈਠ ਕੇ ਇਹ ਸਭ ਸੋਚ ਕੇ ਰੋ ਰਿਹਾ ਸੀ। ਸੋਚਦਾ, ਜੇਕਰ ਅੱਜ ਮੇਰਾ ਬਾਪੂ ਜਿਉਂਦਾ ਹੁੰਦਾ ਤਾਂ ਉਹ ਵੀ ਅੱਜ ਬਹੁਤ ਖੁਸ਼ ਹੁੰਦਾ। ਉਸ ਨੂੰ ਕਿੰਨਾ ਚਾਅ ਹੋਣਾ ਸੀ ਆਪਣੇ ਪੁੱਤਰ ਦੇ ਵਿਆਹ ਦਾ। ਇਸੇ ਲਈ ਸੋਚਦੇ ਸੋਚਦੇ ਉਸ ਨੂੰ ਪਤਾ ਹੀ ਨਹੀਂ ਲੱਗਿਆ ਕਦੋਂ ਉੱਚੀ ਉੱਚੀ ਰੋਣ ਲੱਗ ਪਿਆ। ਉਸ ਨੂੰ ਇਸ ਤਰ੍ਹਾਂ ਰੋਂਦੇ ਨੂੰ ਉਸ ਦੀ ਬੀਬੀ ਭੈਣ ਤੇ ਭਰਾ ਪ੍ਰੀਤਮ ਨੇ ਸੁਣ ਲਿਆ ਅਤੇ ਇੱਕੋ ਦਮ ਪਿੱਛੇ ਦੇਖਿਆ ਤਾਂ ਉਹਨਾਂ ਨੂੰ ਪਤਾ ਲੱਗਾ ਕਿ ਸੁਖਦੇਵ ਰੋ ਰਿਹਾ ਹੈ। ਉਹ ਦੋਵੇਂ ਭੱਜ ਕੇ ਸੁਖਦੇਵ ਕੋਲ ਆਏ ਅਤੇ ਭਰਾ ਪ੍ਰੀਤਮ ਨੇ ਸੁਖਦੇਵ ਨੂੰ ਆਪਣੇ ਗਲ ਨਾਲ ਲਾਇਆ ਅਤੇ ਕਿਹਾ, ਕੀ ਹੋਇਆ ਸੁਖਦੇਵ, ਐਵੇਂ ਕਿਉਂ ਰੋ ਰਿਹਾ ਏਂ? ਕਿਸੇ ਨੇ ਕੁਝ ਕਿਹਾ ਤੈਨੂੰ? ਮੈਨੂੰ ਦੱਸ, ਮੈਂ ਉਸ ਨੂੰ ਹੁਣੇ ਹੀ ਪੁੱਛਦਾ ਵਾਂ। ਪਰ ਸੁਖਦੇਵ ਕੁਝ ਬੋਲ ਨਹੀਂ ਰਿਹਾ ਸੀ, ਸਗੋਂ ਹੋਰ ਰੋ ਰਿਹਾ ਸੀ। ਇਹ ਦੇਖ ਕੇ ਬੀਬੀ ਭੈਣ ਕਹਿੰਦੀ, ਨਹੀਂ ਭਾਈ, ਸੁਖਦੇਵ ਨੂੰ ਕਿਸੇ ਨੇ ਕੁਝ ਨਹੀਂ ਕਿਹਾ। ਪ੍ਰੀਤਮ ਸਿੰਘ ਕਹਿੰਦਾ, ਫੇਰ ਕੀ ਗੱਲ ਬੀਬੀ ਭੈਣ, ਸੁਖਦੇਵ ਇਸ ਤਰ੍ਹਾਂ ਕਿਉਂ ਰੋ ਰਿਹਾ? ਜੇਕਰ ਤੈਨੂੰ ਪਤਾ ਤਾਂ ਮੈਨੂੰ ਵੀ ਦੱਸ ਦਿਓ। ਬੀਬੀ ਭੈਣ ਕਹਿੰਦੀ, ਭਾਈ ਸੁਖਦੇਵ ਇਸ ਸਮੇਂ ਬਾਪੂ ਜੀ ਨੂੰ ਯਾਦ ਕਰ ਰਿਹਾ ਹੈ। ਕਿਉਂਕਿ ਸੁਖਦੇਵ, ਮੈਂ ਸੱਚ ਕਿਹਾ ਨਾ? ਪ੍ਰੀਤਮ ਕਹਿੰਦਾ ਉਦਾਸ ਮਨ ਨਾਲ, ਸੁਖਦੇਵ, ਬਾਪੂ ਜੀ ਦੀ ਕਮੀ ਮੈਨੂੰ ਵੀ ਬਹੁਤ ਮਹਿਸੂਸ ਹੁੰਦੀ ਹੈ, ਪਰ ਆਪਾਂ ਕੀ ਕਰ ਸਕਦੇ ਹਾਂ, ਜੋ ਵਾਹਿਗੁਰੂ ਜੀ ਨੂੰ ਮਨਜ਼ੂਰ ਹੁੰਦਾ ਹੈ ਉਹੀ ਹੁੰਦਾ ਹੈ।
ਪਰ ਮੈਨੂੰ ਇਸ ਗੱਲ ਦਾ ਦੁੱਖ ਆ ਕਿ ਮੇਰੇ ਮੋਹ ਪਿਆਰ ਵਿੱਚ ਕੁਝ ਕਮੀ ਰਹਿ ਗਈ। ਮੈਂ ਆਪਣੇ ਬਾਪੂ ਨਾਲ ਕੀਤਾ ਵਾਅਦਾ ਪੂਰਾ ਨਹੀਂ ਕਰ ਸਕਿਆ। ਤੁਹਾਨੂੰ ਸਾਰਿਆਂ ਨੂੰ ਬਾਪੂ ਵਾਂਗ ਪਿਆਰ ਨਹੀਂ ਕਰ ਸਕਿਆ। ਸੁਖਦੇਵ ਸਿੰਘ ਕਹਿੰਦਾ। ਇਹ ਸੁਣ ਕੇ ਸੁਖਦੇਵ ਰੋਂਦਾ ਰੋਂਦਾ ਪ੍ਰੀਤਮ ਦੇ ਮੂੰਹ ਵੱਲ ਦੇਖਣ ਲੱਗ ਪਿਆ ਤੇ ਕਹਿੰਦਾ, ਨਹੀਂ ਭਾਈ, ਨਹੀਂ ਬਾਈ, ਤੁਸੀਂ ਤਾਂ ਸਾਨੂੰ ਸਾਰਿਆਂ ਨੂੰ ਬਹੁਤ ਪਿਆਰ ਕਰਦੇ ਹੋ, ਚੰਗੇ ਮਾੜੇ ਕੰਮਾਂ ਬਾਰੇ ਵੀ ਸਮਝਾਉਂਦੇ ਹੋ। ਤੁਸੀਂ ਸਾਨੂੰ ਸਾਰਿਆਂ ਨੇ ਕਦੇ ਵੀ ਬਾਪੂ ਦੀ ਕਮੀ ਮਹਿਸੂਸ ਨਹੀਂ ਹੋਣ ਦਿੱਤੀ। ਬੀਬੀ ਭੈਣ ਕਹਿੰਦੀ, ਹਾਂ ਬਾਈ, ਤੁਸੀਂ ਕਿਉਂ ਐਵੇਂ ਆਪਣੇ ਆਪ ਨੂੰ ਦੋਸ਼ ਦੇ ਰਹੇ ਹੋ? ਤੁਸੀਂ ਹੀ ਸਾਨੂੰ ਸਾਰਿਆਂ ਨੂੰ ਸੰਭਾਲਿਆ ਬਾਪੂ ਜਾਣ ਤੋਂ ਬਾਅਦ। ਜੇਕਰ ਤੁਸੀਂ ਨਾ ਸੰਭਾਲਦੇ ਤਾਂ ਪਤਾ ਨਹੀਂ ਅੱਜ ਅਸੀਂ ਸਾਰਿਆਂ ਨੇ ਕਿੱਥੇ ਕਿੱਥੇ ਠੋਕਰਾਂ ਖਾਣੀਆਂ ਸੀ। ਪ੍ਰੀਤਮ ਸਿੰਘ ਕਹਿੰਦਾ, ਠੋਕਰਾਂ ਕਿਉਂ ਖਾਣੀਆਂ ਸੀ ਤੁਸੀਂ? ਜਿੰਨਾ ਚਿਰ ਤੁਹਾਡਾ ਭਰਾ ਹੈਗਾ ਓਨਾ ਚਿਰ ਕੋਈ ਤੁਹਾਡੇ ਵੱਲ ਅੱਖ ਕਰਕੇ ਵੀ ਨਹੀਂ ਦੇਖ ਸਕਦਾ। ਹਾਂ, ਇਹ ਗੱਲ ਹੈ ਕਿ ਜੇਕਰ ਬਾਪੂ ਹੁੰਦਾ ਸ਼ਾਇਦ ਆਪਾਂ ਇਸ ਤੋਂ ਵੀ ਵਧੀਆ ਜ਼ਿੰਦਗੀ ਜਿਉਂਦੇ, ਪਰ ਆਪਾਂ ਕੁਝ ਵੀ ਨਹੀਂ ਕਰ ਸਕਦੇ। ਜੋ ਕਰਨਾ ਉਹ ਸਭ ਵਾਹਿਗੁਰੂ ਜੀ ਦੇ ਹੱਥ ਵੱਸ ਹੈ। ਬੀਬੀ ਭੈਣ ਕਹਿੰਦੀ, ਹਾਂ ਬਾਈ, ਇਹ ਸਭ ਤੁਸੀਂ ਠੀਕ ਕਹਿ ਰਹੇ ਹੋ। ਇਸੇ ਲਈ ਪਰਮਾਤਮਾ ਨੇ ਹੁਣ ਆਪਾਂ ਨੂੰ ਖੁਸ਼ੀਆਂ ਦਿੱਤੀਆਂ ਨੇ, ਆਪਾਂ ਨੂੰ ਹੁਣ ਖੁਸ਼ੀਆਂ ਮਨਾਉਣੀਆਂ ਚਾਹੀਦੀਆਂ ਹਨ। ਐਵੇਂ ਬੀਤੇ ਸਮੇਂ ਨੂੰ ਯਾਦ ਕਰਕੇ ਆਪਣਾ ਮਨ ਨੂੰ ਉਦਾਸ ਕਰਨਾ ਨਹੀਂ ਚਾਹੀਦਾ। ਸਾਰੇ ਆਪਾਂ ਨੂੰ ਲੱਭ ਰਹੇ ਹੋਣਗੇ, ਕਹਿੰਦੇ ਹੋਣਗੇ ਪਤਾ ਨਹੀਂ ਤਿੰਨੇ ਭੈਣ ਭਰਾ ਕਿੱਥੇ ਚਲੇ ਗਏ ਨੇ। ਚਲੋ ਮਹਿਮਾਨਾਂ ਵਿੱਚ ਬੈਠੋ ਜਾ ਕੇ। ਚੱਲ ਸੁਖਦੇਵ, ਪਹਿਲਾਂ ਤੂੰ ਚਲਾ ਜਾ, ਅਸੀਂ ਥੋੜ੍ਹੇ ਸਮੇਂ ਬਾਅਦ ਆਉਂਦੇ ਹਾਂ। ਸੁਖਦੇਵ ਕਹਿੰਦਾ, ਠੀਕ ਆ ਬੀਬੀ ਭੈਣੇ, ਮੈਂ ਸਾਰੇ ਮਹਿਮਾਨਾਂ ਨੂੰ ਦੇਖਦਾ ਕਿ ਸਭ ਨੇ ਚਾਹ ਪਾਣੀ ਪੀ ਲਿਆ ਕਿ ਨਹੀਂ। ਬੀਬੀ ਭੈਣ ਕਹਿੰਦੀ, ਠੀਕ ਹੈ, ਚੱਲ ਦੇਖ ਜਾ ਕੇ। ਇੰਨਾ ਕਹਿ ਕੇ ਸੁਖਦੇਵ ਮਹਿਮਾਨਾਂ ਕੋਲ ਚਲਾ ਜਾਂਦਾ ਹੈ। ਸੁਖਦੇਵ ਦੇ ਜਾਣ ਤੋਂ ਬਾਅਦ ਬੀਬੀ ਭੈਣ ਦਾ ਵੀ ਮਨ ਉਦਾਸ ਹੋ ਜਾਂਦਾ। ਬੀਬੀ ਭੈਣ ਨੇ ਸੁਖਦੇਵ ਨੂੰ ਤਾਂ ਸਮਝਾ ਦਿੱਤਾ, ਪਰ ਆਪਣੇ ਮਨ 'ਤੇ ਬਹੁਤ ਵੱਡਾ ਪੱਥਰ ਧਰਿਆ ਸੀ। ਇਸੇ ਲਈ ਜਦੋਂ ਸੁਖਦੇਵ ਚਲਾ ਗਿਆ, ਬੀਬੀ ਭੈਣ ਦਾ ਮਨ ਵੀ ਉਛਲ ਗਿਆ। ਆਪਣੇ ਭਰਾ ਪ੍ਰੀਤਮ ਦੇ ਗਲ ਲੱਗ ਕੇ ਬਹੁਤ ਰੋਈ ਅਤੇ ਉਸ ਸਮੇਂ ਪ੍ਰੀਤਮ ਵੀ ਬਹੁਤ ਰੋਇਆ। ਪ੍ਰੀਤਮ ਕਹਿੰਦਾ, ਜੇ ਅੱਜ ਬਾਪੂ ਹੁੰਦਾ ਤਾਂ ਸਾਰੇ ਵਿਵਹਾਰ ਉਹਨੇ ਕਰਨੇ ਸੀ, ਜੋ ਹੁਣ ਆਪਾਂ ਸਾਰੇ ਭੈਣ ਭਰਾ ਰਲ ਕੇ ਕਰ ਰਹੇ ਹਾਂ। ਬੀਬੀ ਭੈਣ ਕਹਿੰਦੀ, ਹਾਂ ਬਾਈ, ਪਰ ਬਾਈ ਅੱਜ ਬਾਪੂ ਜਿੱਥੇ ਵੀ ਹੋਊ ਬਹੁਤ ਖੁਸ਼ ਹੋਊ, ਕਿਉਂਕਿ ਉਸਦੇ ਧੀਆਂ ਪੁੱਤ ਬਹੁਤ ਪਿਆਰ ਨਾਲ ਸਾਰੇ ਇੱਕ ਦੂਜੇ ਨਾਲ ਬਹੁਤ ਖਿਆਲ ਰੱਖਦੇ ਨੇ। ਇਸ ਲਈ ਹੁਣ ਆਪਣਾ ਮਨ ਠੀਕ ਕਰੋ ਅਤੇ ਚਲੋ ਆਪਾਂ ਵੀ ਸਾਰੇ ਮਹਿਮਾਨਾਂ ਨੂੰ ਦੇਖੀਏ।
ਫਿਰ ਦੋਵੇਂ ਭੈਣ ਭਰਾ ਮਹਿਮਾਨਾਂ ਨਾਲ ਗੱਲਾਂ ਬਾਤਾਂ ਕਰਨ ਲੱਗ ਪੈਂਦੇ ਹਨ। ਮਹਿਮਾਨਾਂ ਵਿੱਚ ਬਹੁਤ ਹਾਸਾ ਮਜ਼ਾਕ ਚੱਲ ਰਿਹਾ ਸੀ। ਫਿਰ ਇਸ ਹਾਸੇ ਮਜ਼ਾਕ ਵਿੱਚ ਬੀਬੀ ਭੈਣ ਵੀ ਖੁਸ਼ ਹੋ ਜਾਂਦੀ ਹੈ ਅਤੇ ਆਪਣੇ ਸਾਰੇ ਭਰਾਵਾਂ ਨੂੰ ਇਕੱਠੇ ਦੇਖ ਕੇ ਬੀਬੀ ਭੈਣ ਨੂੰ ਆਪਣੇ ਬਾਪੂ ਜੀ ਦੀ ਘਾਟ ਨੂੰ ਮਨ ਦੇ ਕੋਨੇ ਰੱਖ ਕੇ ਆਪ ਵੀ ਖੁਸ਼ੀ-ਖੁਸ਼ੀ ਆਪਣੇ ਭਰਾ ਦੇ ਵਿਆਹ ਦੇ ਗੀਤ ਗਾਉਂਦੀ ਹੈ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ ਜੀ।